ਸਤਿ ਸ਼੍ਰੀ ਅਕਾਲ ਜੀ, ਮੈਂ ਸਾਬੀ ਢਿੱਲੋਂ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋ। ਅੱਜ ਜਿਹੜੀ ਵੀਡੀਓ ਹੈ, ਉਹ ਆਪਾਂ ਆਪਣੇ ਖੇਤਾਂ ਉੱਪਰ ਪਿੰਡ ਬੁਰਜ ਢਿਲਵਾਂ, ਜ਼ਿਲ੍ਹਾ ਮਾਨਸਾ ਦੇ ਵਿੱਚ ਬਣਾ ਰਹੇ ਹਾਂ। ਆਪਣੇ ਕੋਲੇ ਜੋ ਗਰਮੀਆਂ ਵਾਲੀਆਂ ਸਬਜ਼ੀਆਂ ਸਰਦੀਆਂ ਦੇ ਵਿੱਚ ਆਪਾਂ ਲੋ ਟਰਨ ਥੱਲੇ ਲਾਉਂਦੇ ਹਾਂ, ਉਹ ਹੁਣ ਆਪਣੇ ਕੋਲੇ ਜੋ ਜਿਹੜੀ ਚੱਪਣ ਕੱਦੂ ਦੀ ਫਸਲ ਲੱਗੀ ਹੋਈ ਹੈ, ਉਹ ਤੀਹ ਬੱਤੀ ਦਿਨ ਦੀ ਆਪਣੀ ਫਸਲ ਹੋ ਗਈ। ਤੇ ਉਹਦੇ ਵਿੱਚ ਆਪਾਂ ਨੂੰ ਜਿਹੜੀਆਂ ਪ੍ਰੋਬਲਮਾਂ ਆਈਆਂ ਸੀ, ਜਿਵੇਂ ਕੁਝ ਬੀਜ ਚੂਹੀਆਂ ਕੱਢ ਕੇ ਲੈ ਗਈਆਂ ਸੀ, ਉਹਨਾਂ ਦੀ ਪੂਰਤੀ ਵਾਸਤੇ ਆਪਾਂ ਅੱਜ ਉਹਨਾਂ ਦੇ ਵਿੱਚ ਜੋ ਆਪਣਾ ਬੀਜ ਟਰੇਆਂ ਦੇ ਵਿੱਚ ਤਿਆਰ ਕਰੇ ਸੀ, ਪਹਿਲਾਂ ਵਾਲੀ ਵੀਡੀਓ ਆਪਾਂ ਪਾਈ ਸੀਗੀ ਟਰੇਆਂ 'ਚ ਬੀਜ ਤਿਆਰ ਕਰਨ ਬਾਰੇ, ਤੇ ਉਹ ਅੱਜ ਆਪਾਂ ਆਪਣੇ ਖੇਤਾਂ ਦੇ ਵਿੱਚ ਲਾ ਰਹੇ ਹਾਂ। ਤੇ ਨਾਲ ਹੀ ਤੁਹਾਡੇ ਨਾਲ ਗੱਲਬਾਤ ਕਰਾਂਗੇ, ਜੇਕਰ ਤੁਸੀਂ ਉਹ ਪਨੀਰੀ ਕਿਤੋਂ ਮੁੱਲ ਲੈ ਕੇ ਆਉਂਦੇ ਹੋ ਤਾਂ ਉਹਦੇ ਵਿੱਚ ਤੁਹਾਨੂੰ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਹੈ ਕਿ ਪਨੀਰੀ ਤੁਹਾਨੂੰ ਤੰਦਰੁਸਤ ਮਿਲੇ। ਜੇਕਰ ਤੁਸੀਂ ਪਨੀਰੀ ਬਿਮਾਰੀ ਵਾਲੀ ਲੈ ਆਉਂਦੇ ਹੋ ਤਾਂ ਉਹ ਤੁਹਾਡੇ ਖੇਤਾਂ ਦੇ ਵਿੱਚ ਆ ਕੇ ਨਹੀਂ ਚੱਲੂਗੀ। ਤੇ ਆਪਾਂ ਇਸ ਬਾਰੇ ਅੱਜ ਪੂਰੀ ਗੱਲਬਾਤ ਕਰਾਂਗੇ। ਹੋਰ ਆਪਣੇ ਚੱਪਣ ਕੱਦੂ ਦੇ ਵਿੱਚ ਕਿਹੜੇ ਕੰਮ ਕਰਨ ਵਾਲੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਜੋ ਅੱਜ ਆਪਾਂ ਕੰਮ ਕਰ ਰਹੇ ਹਾਂ। ਆਓ ਕਰਦੇ ਹਾਂ ਗੱਲਬਾਤ। ਕਿਸਾਨ ਵੀਰੋ, ਆਪਾਂ ਆਪਣੇ ਖੇਤਾਂ ਦੇ ਵਿੱਚ ਪਨੀਰੀ ਲਾਉਣ ਦੇ ਲਈ ਅੱਜ ਚੱਪਣ ਕੱਦੂ ਦੀ ਲੈ ਕੇ ਆਏ ਹਾਂ। ਨਾਲ ਹੀ ਇੱਕ ਦੋ ਟਰੇਆਂ ਆਪਾਂ ਦੇਸੀ ਕੱਦੂ ਦੀਆਂ ਲੈ ਕੇ ਆਏ ਹਾਂ, ਕਿਉਂਕਿ ਪਨੀਰੀਆਂ ਤਾਂ ਆਪਾਂ ਪੰਜ ਛੇ ਕਿਸਮ ਦੀਆਂ ਤਿਆਰ ਕੀਤੀਆਂ ਸੀ। ਜਿਹੜੀ ਸਭ ਤੋਂ ਪਹਿਲਾਂ ਤਿਆਰ ਹੋਣ ਵਾਲੀ ਪਨੀਰੀ ਹੈ, ਉਹ ਚੱਪਣ ਕੱਦੂ ਦੀ ਹੁੰਦੀ ਹੈ। ਇਹ ਅੱਜ ਆਪਣੀ ਵੀਹ ਇੱਕੀ ਦਿਨ ਦੀ ਪਨੀਰੀ ਹੋ ਗਈ ਤੇ ਅੱਜ ਆਪਾਂ ਇਹਨੂੰ ਖੇਤਾਂ ਦੇ ਵਿੱਚ ਲਾਉਣ ਲੱਗੇ ਹਾਂ। ਤੇ ਲੈ ਕੇ ਤਾਂ ਆਪਾਂ ਦੇਸੀ ਕੱਦੂ ਦੀ ਪਨੀਰੀ ਵੀ ਆਏ ਹਾਂ, ਪਰ ਇਹ ਥੋੜ੍ਹੀ ਛੋਟੀ ਹੈ। ਤੇ ਜਿਹੜੀ ਆਪਾਂ ਗੱਲਬਾਤ ਤੁਹਾਡੇ ਨਾਲ ਕਰਨੀ ਹੈ ਵੀ ਤੰਦਰੁਸਤ ਪਨੀਰੀ ਦੀ ਕੀ ਨਿਸ਼ਾਨੀ ਹੈ, ਵੀ ਆਪਾਂ ਤੰਦਰੁਸਤ ਪਨੀਰੀ ਖਰੀਦ ਕੇ ਲਈਏ ਤਾਂ ਕਿ ਜਿਹੜੀ ਪਨੀਰੀ ਆਪਾਂ ਕਿਸੇ ਤੋਂ ਖਰੀਦਦੇ ਹਾਂ ਤੇ ਉਹ ਆਪਣੇ ਖੇਤ ਦੇ ਵਿੱਚ ਆ ਕੇ ਵਧੀਆ ਗਰੋਥ ਕਰੇ, ਤੇ ਜਿਹੜੀ ਬਿਮਾਰੀ ਵਾਲੀ ਪਨੀਰੀ ਹੋਈ ਉਹ ਆਪਣੇ ਖੇਤਾਂ ਦੇ ਵਿੱਚ ਆ ਕੇ ਨਹੀਂ ਚੱਲਦੀ ਤੇ ਉਹ ਮੱਚ ਜਾਂਦੀ ਹੈ। ਜੇਕਰ ਚੱਪਣ ਕੱਦੂ ਦੀ ਗੱਲ ਕਰੀਏ, ਚੱਪਣ ਕੱਦੂ ਤੁਸੀਂ ਦੇਖ ਸਕਦੇ ਹੋ, ਇਹਦਾ ਕੋਈ ਵੀ ਪੱਤਾ ਪੀਲਾ ਨਹੀਂ ਹੈਗਾ। ਤੇ ਨਾਲ ਹੀ ਸਭ ਤੋਂ ਜਿਹੜੀ ਵੱਡੀ ਨਿਸ਼ਾਨੀ ਹੈ, ਉਹ ਜੜ੍ਹਾਂ ਦੀ ਹੈ। ਜੜ ਆਪਾਂ ਨੂੰ ਪੂਰੀ ਮਾਰੀ ਹੋਣੀ ਚਾਹੀਦੀ ਹੈ ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਜੜ ਮਾਰੀ ਹੋਈ ਹੈ ਤੇ ਸਾਰੀ ਜੜ ਚਿੱਟੀ ਹੋਣੀ ਚਾਹੀਦੀ ਹੈ। ਜੇ ਜੜ ਤੁਹਾਡੀ ਪੀਲੀ ਹੈ ਤਾਂ ਤੁਹਾਡੇ ਪੱਤੇ ਵੀ ਪੀਲੇ ਹੋਣਗੇ ਤੇ ਇਸ ਪਨੀਰੀ ਨੂੰ ਬਿਮਾਰੀ ਹੋਈ ਆਈ ਹੋਈ ਹੋਊਗੀ, ਤੇ ਤੁਸੀਂ ਇਹ ਜਿਹੀ ਪਨੀਰੀ ਕਦੇ ਵੀ ਨਾ ਖਰੀਦੋ, ਕਿਉਂਕਿ ਉਹ ਪਨੀਰੀ ਤੁਹਾਡੇ ਖੇਤਾਂ ਦੇ ਵਿੱਚ ਨਹੀਂ ਚੱਲਣੀ। ਤੇ ਆਪਾਂ ਜਿਹੜੀ ਪਨੀਰੀ ਹੈ ਚੱਪਣ ਕੱਦੂ ਦੀ ਤਾਂ ਵੀਹ ਇੱਕੀ ਦਿਨ ਦੀ ਲਾ ਸਕਦੇ ਹਾਂ, ਤੇ ਦੇਸੀ ਕੱਦੂ ਦੀ ਪੱਚੀ ਕੁ ਦਿਨ ਦੀ, ਪੱਚੀ ਅਠਾਈ ਦਿਨ ਦੀ ਤਿਆਰ ਹੋ ਜਾਂਦੀ ਹੈ, ਤੇ ਖੀਰੇ ਦੀ ਵੀ ਇੰਨੇ ਕੁ ਦਿਨ ਦੀ ਤਿਆਰ ਹੋ ਜਾਂਦੀ ਹੈ ਤੇ ਖਰਬੂਜਾ ਵੀ। ਤੇ ਉਹਨੂੰ ਆਪਾਂ ਪੱਚੀ ਅਠਾਈ ਦਿਨਾਂ ਤੇ ਆਪਣੇ ਖੇਤਾਂ ਦੇ ਵਿੱਚ ਲਾਵਾਂਗੇ। ਤੇ ਦੂਜੇ ਕੰਮਾਂ ਬਾਰੇ ਕਰਦੇ ਹਾਂ ਗੱਲਬਾਤ, ਹੋਰ ਨਾਲ ਕਿਹੜੇ ਕੰਮ ਅੱਜ ਆਪਾਂ ਕਰ ਰਹੇ ਹਾਂ। ਆਪਣੇ ਕੋਲੇ ਚੱਪਣ ਕੱਦੂ ਦੀ ਜਿਹੜੀ ਫਸਲ ਲੱਗੀ ਹੋਈ ਹੈ, ਇਹ ਅੱਜ ਤੀਹ ਬੱਤੀ ਦਿਨ ਦੀ ਹੋ ਗਈ ਤੇ ਨੋਬਲ ਦੀ ਕਿੰਗ ਵੈਰਾਈਟੀ ਲੱਗੀ ਹੋਈ ਹੈ। ਤੇ ਇਹਦੇ ਜਿਹੜੇ ਪਾੜੇ ਆਪਣੇ ਪੈ ਗਏ ਸੀਗੇ ਤੇ ਉਹ ਅੱਜ ਆਪਾਂ ਪੂਰਤੀ ਕਰਨ ਜਾ ਰਹੇ ਹਾਂ। ਤੇ ਨਾਲ ਹੀ ਕੁਝ ਨਦੀਨ ਵੀ ਜਿਹੜੇ ਆਪਣੇ ਇਹਦੇ ਨਾਲ ਕੁਝ ਥਾਂ ਹੁੰਦਾ ਉਹਦੇ ਵਿੱਚ ਨਦੀਨ ਵੀ ਹੋ ਗਏ ਸੀਗੇ, ਤੇ ਪਾੜੇ ਭਰਨ ਵੇਲੇ ਨਾਲ ਹੀ ਲੇਬਰ ਜਿਹੜੀ ਨਦੀਨਾਂ ਦੀ ਸਮੱਸਿਆ ਨੂੰ ਵੀ ਹੱਲ ਕਰ ਰਹੀ ਹੈ। ਤੇ ਜੋ ਆਪਣੇ ਹੁਣ ਤੀਹ ਬੱਤੀ ਦਿਨ ਤੇ ਆਪਣੀ ਸਪਰੇਅ ਦੇਣੀ ਸੀ, ਉਹ ਅੱਜ ਆਪਾਂ ਐਮ ਪੰਤਾਲੀ ਦੀ ਦੇ ਰਹੇ ਹਾਂ। ਇਹ ਆਪਾਂ ਐਮ ਪੰਤਾਲੀ ਲੈ ਕੇ ਆਂਦੀ ਸੀ ਕਿਲੋ, ਤਿੰਨ ਸੌ ਰੁਪਏ ਦੀ ਕਿਲੋ ਆਪਾਂ ਨੂੰ ਇਹ ਮਿਲ ਜਾਂਦੀ ਹੈਗੀ। ਤੇ ਇਹਦੀ ਸਪਰੇਅ ਵੀ ਆਪਾਂ ਕੱਖ ਕੱਢਣ ਤੋਂ ਬਾਅਦ ਜਾਂ ਜੋ ਆਪਾਂ ਨਵੇਂ ਬੂਟੇ ਲਾਏ ਨੇ। ਅੱਜ ਆਪਾਂ ਜਿਹੜਾ ਬੂਟਾ ਹੈ, ਇਹ ਅੱਜ ਆਪਾਂ ਨਵਾਂ ਲਾਇਆ ਤੇ ਸਪਰੇਅ ਆਪਾਂ ਦੇਣ ਜਾ ਰਹੇ ਹਾਂ। ਬੂਟੇ ਲਾਉਣ ਤੋਂ ਬਾਅਦ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਪਾਣੀ ਵੀ ਪਾਵਾਂਗੇ, ਕਿਉਂਕਿ ਪਾਣੀ ਲੱਗੇ ਨੂੰ ਆਪਣੇ ਥੋੜ੍ਹੇ ਦਿਨ ਹੋਏ ਆ ਤੇ ਆਪਾਂ ਪਾਣੀ ਤਾਂ ਲਾ ਨਹੀਂ ਸਕਦੇ, ਤੇ ਬੂਟਿਆਂ ਨੂੰ ਚਲਾਉਣ ਵਾਸਤੇ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਦੇਵਾਂਗੇ। ਵੀਡੀਓ ਦੇਖਣ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।